ਕੁਝ ਮਾਮਲੇ ਬਾਰੇ ਜਿਆਦਾ ਸਾਨੂੰ ਨਹੀਂ ਪਤਾ ਅਸੀਂ ਸਵੇਰੇ 8 ਵਜੇ ਡਿਊਟੀ ਆਏ ਆ ਮਾਮਲਾ ਹੈਗਾ ਇਹ ਰਾਤ ਦਾ 12:30 1 ਵਜੇ ਦਾ ਠੀਕ ਹੈ ਜੀ ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਵੇਖ ਕੇ ਆਏ ਮੌਕੇ ਤੇ ਇਹ ਚਗਾਵਾ ਸਾੜ ਤੋਂ ਆ ਰਹੀ ਸੀ ਠੀਕ ਹੈ ਜੀ ਚਾਰ ਨੌਜਵਾਨ ਸਵਾਰ ਸੀ ਤੰਨਾ ਦੀ ਡੈਥ ਹੋ ਗਈ ਹੈ ਇੱਕ ਸੀਰੀਅਸ ਸਰ ਨੂੰ ਲੈ ਕੇ ਗਏ ਆ ਬਾਕੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ ਜਿਆਦਾ ਜਾਣਕਾਰੀ ਜਿਹੜੀ ਆ ਉਹ ਚੌਕੀ ਇੰਚਾਰਜ ਨੂੰ ਮਿਲ ਕੇ ਉਹਨਾਂ ਕੌਨਫਰਮ ਕਰ ਸਕਦੇ ਤੁਸੀਂ ਤੰਨਾ ਦੀ ਡੈਥ ਹੋ ਗਈ ਹੈ ਤੰਨਾ ਦੀ ਦੱਸ ਰਹੇ ਆ ਠੀਕ ਹੈ ਹਾਂਜੀ ਉਹ ਸੋਨ ਜੋ ਬੰਦੀ ਕਾਰਵਾਈ ਐਕਸੀਡੈਂਟ ਸੰਬੰਧੀ ਉਹ ਕੀਤੀ ਜਾ ਰਹੀ ਹੈ ਹਰਪ੍ਰੀਤ ਸਿੰਘ ਜ 2 ਵਜੇ ਦੇ ਕਰੀਬ ਟਾਈਮ ਸੀ ਘਰਾਤ ਦਾ ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦਵਾਰ ਦੇ ਵਿੱਚ ਵੱਜੀ ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਜਿੱਤੀ ਹੋਵੇ ਕਿ ਅਗਲੇ ਬੰਨੇ ਕੰਦ ਹੈਗੀ ਆ ਤੇ ਉਹ ਭਲੇਖੇ ਵਿੱਚ ਹੀ ਗੱਡੀ ਵੱਜ ਗਈ ਆ ਜਿੰਨੇ ਜਾਣੇ ਵਿੱਚ ਬਿਚਾਰ ਸੀ ਇਹ 4 ਜਾਣੇ ਸੀਗੇ ਕਿੰਨਾ ਕੁ ਪਿਆਲਾ ਕਰਕੇ ਸੈਂਡ ਹੋਇਆ ਭਾਈ ਤੁਹਾਡੇ ਸਾਹਮਣੇ ਹੀ ਆ ਉਹ ਕੋ ਗੱਡੀ ਕਿਤੇ ਆ ਇੰਜਨ ਕਿਤੇ ਆ ਹਨਾ ਤੇ ਇਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿੰਨੇ ਜਾਣੇ ਬਹੁਤ ਮੋਤ ਭਾਈ ਤਿੰਨ ਜਾਨਾਂ ਦੀ ਹੋਈ ਐ ਇੱਕ ਦਾ ਪਤਾ ਲੱਗਾ ਕਿਹਨੇ ਕਿਹਨੇ ਕੀ ਆ ਹਾਂਜੀ ਜੋਬਨ ਸਾਡਾ ਫਰੈਂਡ ਆ ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ ਇੱਕ ਜੋਬਨ ਆ ਇੱਕ ਅਵਤਾਰ ਆ ਜੋਬਨ ਲੋਪੋ ਘਿਆਂ ਤੋਂ ਆ ਜਿਹੜਾ ਅਵਤਾਰ ਵੀਰ ਆ ਉਹ ਗੋਪਾਰਾ ਬਾਸ ਸਿੰਘ ਤੋਂ ਆ ਤੇ ਇੱਕ ਵੀਰ ਬਿੱਲਾ ਵਾ ਚੱਕ ਮਿਸ਼ਰੀ ਖਾਨ ਪਿੰਡੋਂ ਉਹਨਾਂ ਦਾ ਜਿਹੜਾ ਚੌਥਾ ਵੀਰ ਸੀਗਾ ਉਹ ਵੀ ਚੱਕ ਮਿਸ਼ਰੀ ਖਾਨ ਦਾ ਹੀ ਆ ਉਹ ਵੀਰ ਦੇ ਸੱਟਾ ਸੱਟਾਂ ਲੱਗੀਆਂ ਵਾ ਉਹ ਕੋਮਾ ਚਾ ਉਹ ਬਦਲ ਕੇ ਕਿੱਦੋਂ ਆ ਗਾ ਉਹ ਵੀਰ ਕਿੱਦੋਂ ਆ ਗਾ ਇਧਰੋਂ ਪਿੰਡੋਂ ਆਏ ਸੀਗੇ ਲੋਪੋ ਗਿਆ ਤੁਸੀਂ ਅਸੀਂ ਪਾਰਟੀ ਦੇ ਸੁਣਿਆ ਕਹਿੰਦੇ ਕਿ ਪਾਰਟੀ ਤੇ ਜਾ ਰਹੇਗੇ ਜੀ ਕੀ ਮੰਗ ਕਰਦੇ ਜਿਹੜਾ ਨੌਜਵਾਨ ਜਿਹੜਾ ਬਸ ਗਿਆ ਉਹਦੇ ਕੀ ਹਾਲਾਤ ਨੇ ਉਹਦੇ ਹਾਲਾਤ ਆਪਣੇ ਵੱਲੋਂ ਤਾਂ ਅਰਦਾਸ ਹੀ ਆ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਜੋ ਵੀ ਭਾਣਾ ਇਹ ਵਾਪਰਿਆ ਚਲੋ ਆਪਾਂ ਤੇ ਹੁਣ ਉਹਨੂੰ ਹੀ ਪੁੱਛ ਸਕਦੇ ਆ ਕਿ ਮਹਾਰਾ ਜੀ ਉਹਨੂੰ ਹੁਣ ਤੰਦਰੁਸਤੀ ਬਖਸ਼ਣ ਕਿ ਉਹਦੀ ਜਾਨ ਬਖਸ਼ੀ ਜਾਵੇ ਸਤਿਗੁਰੂ ਕਿਰਪਾ ਕਰੇ ਉਹਨੂੰ ਸਾਹ ਜਿਹੜੇ ਉਹਦੇ ਬਚਦੇ ਉਹਨੂੰ ਦਿੱਤੇ ਜਾਣ ਮਹਾਰਾ ਜੀ ਵੱਲੋਂ ਤੇ ਫਿਰ ਉਹਨੂੰ ਅਸੀਂ ਪੁੱਛ ਸਕੀਏ ਕਿ ਤੁਹਾਡੇ ਨਾਲ ਭਾਣਾ ਕੀ ਵਾਪਰਿਆ ਕਿੰਨੀ ਕੋ ਮਰਤੀ ਨੌਜਵਾਨਾਂ ਦੀ ਨੌਜਵਾਨਾਂ ਦੀ ਉਮਰ ਉਹੀ ਕੋਈ ਜੰਗ ਏਜ ਹੀ ਭਾਜੀ ਕੋਈ 27 ਸਾਲ ਕੋਈ 25 ਸਾਲ ਜਿਹੜੇ ਬਿੱਲਾ ਵਾ ਮੇਰੇ ਖਿਆਲ ਨਾਲ ਉਹਦੀ ਤੇ 18 19 ਸਾਲ ਉਮਰ ਸੀਗੀ ਜੀ 25 ਦੇ ਵਿੱਚ ਵਿੱਚ ਸੀ ਹਾਂਜੀ ਹਾਂਜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜੀ ਪੁਲਿਸ ਵੱਲੋਂ ਭਾਜੀ ਕਾਰਵਾਈ ਹੋਣ ਦੀ ਆਪਣੇ ਜਿਹੜੀਆਂ ਫੈਮਲੀਆਂ ਵਾ ਮੁੰਡਿਆਂ ਦੀਆਂ ਉਹ ਗਈਆਂ ਵਾ ਚੌਂਕੀ ਬੈਠੇ ਨੇ ਸਾਰੇ ਤੇ ਜੋ ਜੋ ਵੀ ਪੈਰਾ ਵਾ ਉਹ ਚੱਲਣ ਧਿਆਨ ਅੰਦਰ ਚਲੋ ਅਗਲੀ ਜਿਹੜੀ ਕਾਰਵਾਈ ਪਤਾ ਲੱਗਦੀ ਆ ਕੀ ਆ ਤੇ ਜੁੱਧ ਘਟੜ ਵੱਲੋਂ ਕੰਮ ਕੀ ਕਰਦਾ ਜੀ ਜੋਬਨ ਸਾਡੇ ਨਾਲ ਭਾਜੀ ਸਾਡਾ ਪਿੰਡ ਅਸੀਂ ਪਹਿਲਾਂ ਜੋਬ ਕਰਦੇ ਰਹੇ ਹਾਂ ਇਕੱਠੇ ਹੁਣ ਅਸੀਂ ਛੱਡਤੀ ਆ ਅਸੀਂ ਆਪਣਾ ਜਿਹੜਾ ਸਾਡਾ ਕਾਰੋਬਾਰ ਹੈ ਨਿਹੰਗ ਸਿੰਘਾਂ ਦਾ ਕਿ ਅਸੀਂ ਕਵੀਸ਼ਰੀ ਕਥਾ ਦਾ ਅਸੀਂ ਉਹ ਕਰਨ ਲੱਗੇ ਤੇ ਜੋ ਬੰਨਾਲਾ ਸਾਡਾ ਮੇਲ ਮਲਾਪ ਉਦਾਂ ਹੀ ਚਲੋ ਬਾਹਰ ਕਿਤੇ ਹੁੰਦਾ ਸੀਗਾ ਤੇ ਹੁਣ ਇਹ ਨਹੀਂਗਾ ਪਤਾ ਕੀ ਕੰਮ ਕੀ ਕਰਦੇ ਸੀਗੇ ਕੁਛ ਨਹੀਂ ਭਾਜੀ ਰਾਤ ਦਾ 1.5 ਵਜੇ ਤੇ ਕਰੀਬਨ ਕਾਲ ਆਈ ਆ ਵੀ ਐਕਸੀਡੈਂਟ ਹੋ ਗਿਆ ਵਾ ਜੁਨਾ ਦਾ ਸਾਡਾ ਫਰੈਂਡ ਹੀ ਸੀ ਜੋ ਬੰਦੇ ਦਾ ਜਿਹੜੀ ਦਾਤੋ ਵੀ ਮੁੰਡੇ ਦੀ ਤੇ ਉਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਐਕਸੀਡੈਂਟ ਹੋਇਆ ਕਿੱਥੇ ਗਿਆ ਐਕਸੀਡੈਂਟ ਉਹ ਸਾਹਮਣੇ ਉਹ ਦੇਖੋ ਤੁਹਾਡੇ ਰਾਮਦੇਰ ਰੋਡ ਸਾਈਡ ਤੋਂ ਆ ਰਹੇ ਸੀ ਕਿ ਬਾਈਪਾਸ ਦੇ ਅੰਡਰ ਉਹਦੇ ਬ੍ਰਿਜ ਦੇ ਥੱ ਤੁਹਾਨੂੰ ਪਤਾ ਲੱਗਾ ਕਿਸੇ ਦਾ ਕਾਰਨ ਤਾਂ ਕੋਈ ਨਹੀਂ ਅਜੇ ਤੱਕ ਇਹਦੀ ਕੋਈ ਪੁਸ਼ਟੀ ਨਹੀਂ ਹੋਈ ਉਹ ਹੁਣ ਉੱਪਰ ਕੈਮਰੇ ਲੱਗੇ ਸੀ ਸੀਸੀਟੀਵੀ ਉਹਨਾਂ ਚੋਂ ਜਾਂ ਪਤਾ ਲੱਗ ਸਕਦਾ ਵਾ ਕਿਦ ਤੱਕ ਤਾਰ ਜੀ ਸੀ ਗੱਡੀ ਦੇ ਜਾਂ ਕਿਦਾਂ ਨੇ ਭਿਆਨਕ ਠੇਣ ਸੀ ਐਕਸੀਡੈਂਟ ਦੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ ਜੇ ਇਸ ਹਨ ਦੇਖੋ ਹਾਲਾਤ ਆ ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ ਗੱਡੀ ਕਿੱਥੇ ਆ ਇੰਜਨ ਨੂੰ ਕੋਈ ਮਾੜੀ ਮੋੜੀ ਚੀਜ਼ ਨਹੀਂ ਹੁੰਦੀ ਨੀ ਆ ਵੀ ਜਿਹੜਾ ਰਬਟਾ ਨਾ ਘਸਿਆ ਹੋਵੇ ਇੰਨੀ ਤਗੜੀ ਮਸ਼ੀਨਰੀ ਦੇਖੋ ਇੰਜਨ ਦੇ ਹਾਲਾਤ ਕਿੱਥੇ ਆ ਕੇ ਪਈ ਹੋਏ ਆ ਐਕਸੀਡੈਂਟ ਤੇ ਬਹੁਤ ਜ਼ਬਰਦਸਤ ਹੋਇਆ ਦੇਖਣ ਨਹੀਂ ਸਕਦੇ ਆ ਕਭੀ ਸ਼ੌਕਟ ਨਹੀਂ ਹੋਇਆ ਕਿਤੇ ਇਹ ਡੱਟ ਹੋਈ ਹੈ ਹਾਂਜੀ ਕਿਤੇ ਇਹ ਡੱਟ ਹੋਈ ਤਿੰਨ ਜਣੇ ਡੱਟ ਹੋਈ ਆ ਕਿਤੇ ਇਹ ਚਾਰ ਜਣੇ ਸੀਗੇ ਹਾਂਜੀ ਫਰੈਂਡਸ ਸੀਗੇ ਤੁਹਾਨੂੰ ਪਤਾ ਲੱਗਾ ਲੱਗਾ ਕਿ ਕਿੱਥੋਂ ਆ ਰਹੇ ਸੀਗੇ ਲਾਸਟ ਪਿੰਡ ਵਾਲੀ ਸਾਈਡ ਤੋਂ ਆ ਰਹੇ ਸੀਗੇ ਸ਼ਹਿਰ ਨੂੰ ਕੁ ਜਾ ਰਹੇ ਸੀਗੇ